ਬੀਜੇਪੀ ਦਾ ਦਲਾਲ ਮੁਰਦਾਬਾਦ! ਕਾਲਾ ਕਾਨੂੰਨ ਰੱਦ ਕਰੋ! ਕਾਲਾ ਕਾਨੂੰਨ ਰੱਦ ਕਰੋ!
ਬਹੁਤ ਸਾਡੀਆਂ ਫੋਟੋ ਯਾਰ।
ਬੀਜੇਪੀ ਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਦਾ ਦਲਾਲ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਜਿੰਦਾਬਾਦ, ਜਿੰਦਾਬਾਦ! ਪੁਲਿਸ ਪ੍ਰਸ਼ਾਸਨ ਹਾਏ ਹਾਏ! ਧਰਨਿਆਂ ਨੂੰ ਰੋਕਣ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿਸੇ ਨੇ ਹੁੱਲੜਬਾਜ਼ੀ ਨਹੀਂ ਕਰਨੀ, ਪਰ ਇੱਕ ਹੱਲਾ ਹੋਰ ਮਾਰਨਾ ਆਓ। ਮੇਰਾ ਨਾਮ ਸੁਖਜਿੰਦਰ ਮੀਤ ਸਿੰਘ।
ਅੱਜ ਭਾਜਪਾ ਦਾ ਪੰਜਾਬ ਪ੍ਰਧਾਨ ਮੋਗੇ ਵਿੱਚ ਆਇਆ, ਤੁਸੀਂ ਉਹਦਾ ਘਿਰਾਓ ਕਰ ਰਹੇ ਹੋ, ਕੀ ਕਾਰਨ ਹੈ?
ਘਿਰਾਓ ਕਰਨ ਦਾ ਮਤਲਬ ਇਹ ਆ, ਹੁਣ ਜਿਹੋ ਜਿਹੇ ਕਾਨੂੰਨ ਲੈ ਕੇ ਆਏ, ਹਾਰ ਤਾਂ ਉਹਨਾਂ ਦੇ ਪਾਉਣੋਂ ਰਹੋ। ਮੰਨ ਲਓ ਉਹ ਲੋਕਾਂ ਨੂੰ ਉਜਾੜਨਾ ਚਾਹੁੰਦੇ ਤੇ ਉਹਨਾਂ ਨੂੰ ਅਸੀਂ ਲੱਸੀ ਤਾਂ ਪਿਆ ਨਹੀਂ ਸਕਦੇ। ਇਸ ਕਰਕੇ ਜਿਹੜੇ ਇਹ ਕਹਿੰਦੇ ਕਿ ਇੱਥੇ ਖੇਤੀ ਉੱਜੜ ਜੇ, ਕਿਸਾਨ ਉੱਜੜ ਜਾਣ, ਮਜ਼ਦੂਰ ਉੱਜੜ ਜਾਣ, ਇੱਥੋਂ ਦੇ ਕਾਰੋਬਾਰ ਉੱਜੜ ਜਾਣ, ਫਿਰ ਘੱਟੋ ਘੱਟ ਅਸੀਂ ਇਹੋ ਜਿਹੀ ਰੁੱਤ 'ਚ ਰਜਾਈਆਂ ਲੈ ਕੇ ਤਾਂ ਨਹੀਂ ਬਹਿ ਸਕਦੇ। ਸਾਡਾ ਹੱਕ ਆ ਕਿ ਜਦੋਂ ਦੇਸ਼ ਉੱਜੜ ਰਿਹਾ, ਕਿਸਾਨ ਉੱਜੜ ਰਿਹਾ, ਅਸੀਂ ਆਪਦਾ ਰੋਸ ਵਿਖਾਵਾ ਕਰਨ ਦੇ ਲਈ ਅੱਜ ਇੱਥੇ ਇਕੱਠੇ।
ਪੂਰਾ ਮੀਂਹ ਪੈ ਰਿਹਾ, ਪੂਰੀ ਬਾਰਿਸ਼ ਹੋ ਰਹੀ ਹੈ, ਤੁਸੀਂ ਫਿਰ ਵੀ ਸਾਰੇ ਸਾਥੀਆਂ ਸਮੇਤ ਇੱਥੇ ਪਹੁੰਚੇ ਹੋ।
ਮੀਂਹ ਦੀ ਕੋਈ ਪਰਵਾਹ ਨਹੀਂ, ਜਿਹੋ ਜਿਹੀ ਸਰਕਾਰ ਨੇ ਗੜੇਮਾਰੀ ਕਰਨੀ ਕਾਲੇ ਕਾਨੂੰਨਾਂ ਨਾਲ, ਅਸੀਂ ਮੀਂਹ 'ਚ ਭਿੱਜਣ ਜੋਗੇ ਵੀ ਨਹੀਂ ਰਹਿਣਾ। ਲੋਕ ਜਿਉਂਦੇ ਰਹਿਣਗੇ ਤਾਂ ਹੀ ਮੀਂਹ ਦਾ ਡਰ ਹੋਊਗਾ ਨਾ। ਇਹ ਲੋਕਾਂ ਦੀ ਜ਼ਿੰਦਗੀ ਮੌਤ ਦੀ ਲੜਾਈ ਹੈ, ਇਸ ਕਰਕੇ ਮੀਂਹ ਦੀ ਕੋਈ ਮੌਸਮ ਦੀ ਪਰਵਾਹ ਨਹੀਂ।
ਪੁਲਿਸ ਪ੍ਰਸ਼ਾਸਨ ਵੱਲੋਂ ਤੁਹਾਨੂੰ ਰੋਕਿਆ ਗਿਆ ਹੈ।
ਪੁਲਿਸ ਦੀ ਡਿਊਟੀ ਆ, ਉਹਨਾਂ ਨੇ ਹਰ ਤਰ੍ਹਾਂ ਦਾ ਲਾਠੀ ਚਾਰਜ ਵੀ ਕਰਨਾ ਹੁੰਦਾ, ਉਹ ਉਹਨਾਂ ਦੀ ਡਿਊਟੀ, ਅਸੀਂ ਆਪਦੀ ਡਿਊਟੀ ਕਰ ਰਹੇ ਹਾਂ। ਜਿਹੜਾ ਕੁਝ ਕਰਨਾ ਉਹ ਜਿਵੇਂ ਸਰਕਾਰ ਕਹਿੰਦੀ ਆ, ਇਹ ਕਿਹੜਾ ਆਪਦੀ ਮਰਜ਼ੀ ਨਾਲ ਕਰਦੇ ਆ, ਸਰਕਾਰ ਨੇ ਹਦਾਇਤਾਂ ਦਿੰਦੀ ਆ, ਉਹਨਾਂ ਨੇ ਕਰਨਾ। ਸਰਕਾਰ ਦੇ ਵਿਰੁੱਧ ਸਿੱਧਾ ਸਾਡਾ ਰੋਸ ਆ।
ਤੁਹਾਨੂੰ ਥੋੜੀ ਦੇਰ ਪਹਿਲਾਂ ਪੁਲਿਸ ਫੜ ਕੇ ਵੀ ਲੈ ਗਈ ਸੀ, ਕੀ ਕਰ ਰਹੇ ਸੀ?
ਪੁਲਿਸ ਜਦੋਂ ਕਾਫਲਾ ਆਇਆ, ਕਿਉਂਕਿ ਉਦੋਂ ਹਜੇ ਇਕੱਠੇ ਹੋ ਰਹੇ ਸੀ, ਮੈਂ ਉੱਥੇ ਇਕੱਲਾ ਸੀਗਾ ਚੌਂਕ ਦੇ ਵਿੱਚ, ਤੇ ਚੌਂਕ ਦੇ ਵਿੱਚ ਮੈਂ ਕਿਹਾ ਵੀ ਜਦੋਂ ਨੂੰ ਆਉਣੇ ਆ ਉਦੋਂ ਨੂੰ ਸ਼ਾਇਦ ਉਹ ਕਾਫਲਾ ਪਤਾ ਨਹੀਂ ਕਿੱਥੇ ਜਾਵੇ, ਇਸ ਕਰਕੇ ਮੈਂ ਇਕੱਲੇ ਨੇ ਉਹ ਅੱਗੇ ਹੋ ਕੇ ਰੋਕਣ ਦੀ ਕੋਸ਼ਿਸ਼ ਕੀਤੀ ਤੇ ਪੁਲਿਸ ਮੁਲਾਜ਼ਮਾਂ ਜਿਹੜੇ ਮੈਨੂੰ ਚੱਕ ਕੇ ਉੱਥੇ ਥਾਣੇ ਲੈ ਗਏ।
ਮੇਰਾ ਨਾਮ ਕਰਮਵੀਰ ਹੈ ਜੀ।
ਕਰਮਵੀਰ ਜੀ, ਅੱਜ ਭਾਜਪਾ ਪ੍ਰਧਾਨ ਦਾ ਤੁਸੀਂ ਮੋਗੇ ਦੇ ਵਿੱਚ ਘਿਰਾਓ ਕਰ ਰਹੇ ਹੋ, ਕੀ ਕਾਰਨ?
ਦੇਖੋ ਜੀ, ਕਿਸਾਨ ਜਥੇਬੰਦੀਆਂ ਵੱਲੋਂ ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਲੜਾਈ ਆ ਖੇਤੀ ਕਾਨੂੰਨਾਂ ਦੇ ਵਿਰੁੱਧ ਉਹ ਚੱਲ ਰਹੀ ਹੈ। ਸੋ ਜਥੇਬੰਦੀਆਂ ਵੱਲੋਂ ਇਹ ਐਲਾਨ ਸੀਗਾ ਕਿ ਜਿੱਥੇ ਜਿੱਥੇ ਵੀ ਭਾਜਪਾ ਦੇ ਲੋਕ ਜਿਹੜਾ ਜਾ ਕੇ ਇਹਨਾਂ ਕਾਨੂੰਨਾਂ ਦੀ ਹਮਾਇਤ ਦੇ ਵਿੱਚ ਲੋਕਾਂ ਦੇ ਵਿੱਚ ਪ੍ਰਚਾਰ ਕਰ ਰਹੇ ਆ, ਉਹਨਾਂ ਦਾ ਵਿਰੋਧ ਕਰਨਾ, ਉਹਨਾਂ ਦੇ ਇਸ ਪ੍ਰਚਾਰ ਨੂੰ ਰੋਕਣਾ। ਸੋ ਮੋਗੇ ਜ਼ਿਲ੍ਹੇ ਦੇ ਵਿੱਚ ਵੀ ਅੱਜ ਪਤਾ ਲੱਗਿਆ ਸੀ ਕਿ ਪੰਜਾਬ ਪ੍ਰਧਾਨ ਆ ਜਿਹੜਾ ਅਸ਼ਵਨੀ ਸ਼ਰਮਾ ਇੱਥੇ ਆਏ ਹੋਏ ਆ। ਸੋ ਅਸੀਂ ਕੋਸ਼ਿਸ਼ ਕੀਤੀ ਕਿ ਇੱਥੇ ਜਿੰਨੇ ਕੁ ਲੋਕ ਆ ਜਿਹੜੇ ਇਕੱਠੇ ਹੋ ਸਕਦੇ ਆ, ਉਹਨਾਂ ਦੀ ਜਿਹੜੀ ਮਨਸ਼ਾ ਹੈ ਕਿ ਲੋਕਾਂ ਦੇ ਵਿੱਚ ਜਾ ਕੇ ਇਹਨਾਂ ਕਾਨੂੰਨਾਂ ਦੀ ਹਮਾਇਤ ਦੇ ਵਿੱਚ ਆ ਜਿਹੜਾ ਉਹ ਪ੍ਰਚਾਰ ਕੀਤਾ ਜਾਵੇ, ਇਸ ਪ੍ਰਚਾਰ ਨੂੰ ਰੋਕਣ ਦੇ ਲਈ ਅਸੀਂ ਪ੍ਰਦਰਸ਼ਨ
ਇੱਥੇ ਬੀਬੀਆਂ ਆਈਆਂ ਨੇ, ਵੱਡੇ ਆਏ ਨੇ, ਬਜ਼ੁਰਗ ਆਏ, ਨਾਲ ਤੁਸੀਂ ਬੱਚੇ ਵੀ ਲੈ ਕੇ ਆਏ ਹੋ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ ਜੀ, ਬੱਚੇ ਦੇਸ਼ ਦਾ ਭਵਿੱਖ ਹੈ। ਇਹ ਕਾਨੂੰਨ ਆ ਜਿਹੜੇ ਉਹ ਭਵਿੱਖ ਨੂੰ ਖਤਮ ਕਰਨ ਵਾਲੇ ਆ। ਜਿਹੜੇ ਆਉਣ ਵਾਲੀ ਪੀੜ੍ਹੀ ਆ, ਉਹਨੇ ਅੰਨ ਖਾਣਾ, ਅਨਾਜ ਖਾਣਾ, ਤਾਂ ਹੀ ਉਹਨਾਂ ਦੀ ਜ਼ਿੰਦਗੀ ਆ ਜਿਹੜੀ ਉਹ ਅੱਗੇ ਵਧ ਸਕਦੀ ਆ। ਇਹ ਤਿੰਨ ਕਾਨੂੰਨ ਆ ਜਿਹੜੇ ਉਹ ਸਾਡੇ ਤੋਂ ਭਵਿੱਖ ਖੋਹਣ ਦੇ ਵਾਲੇ ਕਾਨੂੰਨ ਆ। ਸੋ ਬੱਚੇ ਇਸ ਕਰਕੇ ਲੜਾਈ ਦੇ ਵਿੱਚ ਆ ਕਿਉਂਕਿ ਇਹਨਾਂ ਦੇ ਭਵਿੱਖ ਦੀ ਲੜਾਈ ਹੈ, ਇਹਨਾਂ ਦੀ ਜ਼ਿੰਦਗੀ ਦੀ ਲੜਾਈ ਆ। ਸੋ ਅਸੀਂ ਇਹਦਾ ਵਿਰੋਧ ਕਰਕੇ ਇਹਨਾਂ ਕਾਨੂੰਨਾਂ ਨੂੰ ਰੱਦ ਕਰਵਾਉਣ ਤੱਕ ਆਪਦੀ ਲੜਾਈ ਜਾਰੀ ਰੱਖਾਂਗੇ।
ਇੰਨਾ ਮੀਂਹ, ਵੱਡੇ ਪੱਧਰ ਤੇ ਬਾਰਿਸ਼ ਹੋ ਰਹੀ ਹੈ, ਤੁਸੀਂ ਫਿਰ ਵੀ ਪਰਵਾਹ ਨਹੀਂ ਕੀਤੀ, ਨਾਕੇ ਤੋੜਨ ਦੀ ਕੋਸ਼ਿਸ਼ ਕੀਤੀ, ਇਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਜਿਹੜਾ ਮੀਂਹ ਆ ਉਹ ਤਾਂ ਸਰਕਾਰ ਨੇ ਸਾਡੇ ਸਿਰਾਂ ਦੇ ਉੱਤੇ ਵਰ੍ਹਾਇਆ ਗਾ, ਬੱਦਲ ਆ ਸਾਡੇ ਸਿਰਾਂ ਦੇ ਉੱਤੇ ਇਸ ਸਰਕਾਰ ਨੇ ਆ ਜਿਹੜਾ ਉਹ ਢਾਇਆ, ਇਹ ਕਾਨੂੰਨ ਆ ਜਿਹੜੇ ਪਾਸ ਕਰਕੇ। ਇਹ ਤਾਂ ਕੁਦਰਤੀ ਆ ਜਿਹੜੀ ਇੱਕ ਕਹਿ ਲਈਏ ਮੀਂਹ ਪੈਣਾ ਇੱਕ ਕੁਦਰਤੀ ਵਰਤਾਰਾ ਵਾ, ਸੋ ਉਹਦੀ ਸਾਨੂੰ ਕੋਈ ਪਰਵਾਹ ਨਹੀਂ। ਸਾਡਾ ਇਤਿਹਾਸ ਸਾਨੂੰ ਇਸ ਗੱਲ ਦੀ ਗਵਾਹੀ, ਸਾਨੂੰ ਪ੍ਰੇਰਨਾ ਦਿੰਦਾ, ਸਾਡੇ ਤੇ ਥਾਪੜਾ ਦਿੰਦਾ ਕਿ ਇਹੀ ਹੈ ਜਿਹੜਾ ਪਿਛਲਾ ਮਹੀਨਾ ਲੰਘ ਕੇ ਗਿਆ, ਮਾਤਾ ਗੁਜਰੀ ਆ ਆਪਦੇ ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਠੰਡੇ ਬੁਰਜ ਦੇ ਵਿੱਚ ਬੈਠੀ ਆ। ਇਹ ਠੰਡ, ਇਹ ਮੀਂਹ, ਇਹਦੀ ਲੋਕਾਂ ਨੂੰ ਕੋਈ ਪਰਵਾਹ ਨਹੀਂ, ਅਸੀਂ ਲੜਾਈ ਜਾਰੀ ਰੱਖਾਂਗੇ।
ਕੱਲ ਕੇਂਦਰ ਤੇ ਕਿਸਾਨਾਂ ਦੀ ਦੁਬਾਰਾ ਮੀਟਿੰਗ ਹੋ ਰਹੀ ਹੈ, ਤੁਹਾਨੂੰ ਕੀ ਲੱਗਦਾ?
ਲੋਕ ਆ ਜਿਹੜੇ ਉਹ ਉਤਸ਼ਾਹ ਦੇ ਵਿੱਚ ਆ, ਕਿਉਂਕਿ ਜਿਹੜੀ ਪਹਿਲੀ ਮੀਟਿੰਗ ਹੋਈ ਆ ਉਹਦੇ ਵਿੱਚ ਦੋ, ਇੱਕ ਬਿੱਲ ਤੇ ਇੱਕ ਆਰਡੀਨੈਂਸ ਆ ਜਿਹੜਾ ਉਹ ਰੱਦ ਹੋਇਆ। ਸੋ ਸਰਕਾਰ ਤੋਂ ਸਾਨੂੰ ਇਹ ਆਸ ਹੈ ਕਿ ਸਰਕਾਰ ਆਪਦਾ ਜਿਹੜਾ ਇਹ ਗਲਤ ਫੈਸਲਾ ਉਹਨੂੰ ਰੱਦ ਕਰੇਗੀ, ਵਾਪਸ ਲਏਗੀ, ਇਹ ਤਿੰਨੇ ਕਾਨੂੰਨ ਆ ਜਿਹੜੇ ਰੱਦ ਹੋਣਗੇ, ਕਿਉਂਕਿ ਲੋਕਾਂ ਦਾ ਜਿਹੜਾ ਏਕਾ ਵਾ ਉਹਦੇ ਅੱਗੇ ਆ ਸਰਕਾਰ ਨੂੰ ਝੁਕਣਾ ਹੀ ਪੈਣਾ।